ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਾਲਾ ਜੋ ਪਵਿੱਤਰ ਅਸਥਾਨ ਹੈ, ਇਹ ਪਵਿੱਤਰ ਅਸਥਾਨ ਪ੍ਰਗਟ ਹੋਣ ਤੋਂ ਪਹਿਲਾਂ ਇੱਥੇ ਪਿਆਰਿਓ ਸੰਘਣੇ ਰੁੱਖ ਹੁੰਦੇ ਸਨ, ਝਾੜੀਆਂ ਹੁੰਦੀਆਂ ਸਨ। ਇਸੇ ਧਰਤੀ ਦੇ ਉੱਪਰ ਪਾਣੀ ਦੀ ਇੱਕ ਢਾਬ ਸੀ। ਰੱਬ ਦੀ ਬੰਦਗੀ ਕਰਨ ਵਾਲੇ ਸਾਧੂ ਜਨ ਇਹਨਾਂ ਰੁੱਖਾਂ ਦੀ ਛਾਂ ਥੱਲੇ ਆ ਕੇ ਬੈਠਦੇ ਹੁੰਦੇ ਸਨ। ਸਭ ਤੋਂ ਪਹਿਲਾਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਪਵਿੱਤਰ ਸਥਾਨ ਤੇ ਚਰਨ ਪਾਏ। ਕਹਿੰਦੇ ਨੇ ਸੁਲਤਾਨ ਵਿੰਡ ਪਿੰਡ ਦਾ ਇੱਕ ਜ਼ਿਮੀਂਦਾਰ ਸੀ, ਉਸ ਦਾ ਨਾਮ ਸੀ ਭਾਈ ਤਾਰਾ, ਉਹਨੂੰ ਤਾਰਾ ਕਹਿੰਦੇ ਸਨ। ਉਹਦੇ ਘਰ ਵਿੱਚ ਉਸ ਦੇ ਬੱਚੇ ਦਾ ਧੀਮਾਨ ਸੀ। ਉਸ ਨੂੰ ਪਤਾ ਲੱਗਾ ਕਿ ਪਾਣੀ ਦੀ ਢਾਬ ਤੇ ਕਿਨਾਰੇ ਤੇ ਦੋ ਫਕੀਰ ਆਏ ਹਨ, ਇੱਕ ਸਾਜ਼ ਵਜਾਉਂਦਾ ਹੈ ਤੇ ਦੂਜਾ ਭਿੱਜ ਕੇ ਪ੍ਰੇਮ ਵਿੱਚ ਗਾਉਂਦਾ ਹੈ। ਉਸ ਨੂੰ ਸੁਣਨ ਵਾਲਿਆਂ ਦੇ ਅੰਦਰ ਟਿਕਾ ਮਿਲਦਾ ਹੈ। ਤੇ ਭਾਈ ਤਾਰਾ ਕਹਿੰਦਾ, ਮਨਾ, ਉਹਨਾਂ ਦੀ ਭੋਜਨ ਨਾਲ ਜਾ ਕੇ ਸੇਵਾ ਜ਼ਰੂਰ ਕਰ। ਉਹ ਆਪਣੇ ਘਰੋਂ ਕੀਮਤੀ ਪਕਵਾਨ ਲੈ ਕੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ 'ਚ ਹਾਜ਼ਰ ਹੋਇਆ। ਭਾਈ ਤਾਰਾ ਹਜ਼ੂਰ ਨੂੰ ਭੋਜਨ ਛਕਾਇਆ, ਭਾਈ ਮਰਦਾਨਾ ਜੀ ਨੂੰ ਭੋਜਨ ਛਕਾਇਆ, ਦਰਸ਼ਨ ਕੀਤੇ, ਬਚਨ ਬਿਲਾਸ ਹੋਏ ਤੇ ਫਿਰ ਹੱਥ ਜੋੜ ਕੇ ਭਾਈ ਤਾਰੇ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ, ਇੱਥੇ ਆਪਣਾ ਟਿਕਾਣਾ ਕਰੋ। ਮਹਾਰਾਜ, ਇੱਥੇ ਕੁਝ ਸਮਾਂ ਇੱਥੇ ਆਪਣਾ ਟਿਕਾਣਾ ਕਰੋ, ਕੁਝ ਦਿਨ ਇੱਥੇ ਹੋਰ ਰੁਕੋ। ਭਾਈ ਮਰਦਾਨਾ ਕਹਿੰਦਾ, ਦਾਤਾ ਜੀ, ਇਹ ਬੜੀ ਰਮਣੀਕ ਜਗ੍ਹਾ ਹੈ, ਨਿਰਮਲ ਜਲ ਨਾਲ ਪਾਣੀ ਦੀ ਢਾਬ ਭਰੀ ਪਈ ਹੈ। ਹਜ਼ੂਰ ਨੇ ਬੜੀ ਗੰਭੀਰਤਾ ਨਾਲ ਇਹ ਸ਼ਬਦ ਕਹੇ ਸਨ, ਮਰਦਾਨਿਆ, ਇੱਥੇ ਟਿਕਾ ਹੋਵੇਗਾ, ਸੱਚ ਜਾਣੀਂ ਸਮਾਂ ਆਏਗਾ, ਇੱਥੇ ਭੋਗ ਤੇ ਮੋਖ ਦਾ ਪ੍ਰਵਾਹ ਚੱਲੇਗਾ, ਭੋਗ ਤੇ ਮੋਖ ਦਾ ਪ੍ਰਵਾਹ ਚੱਲੇਗਾ। ਇਸ ਦਾ ਭਾਵ ਕੀ ਸੀ? ਜਿਸ ਨੂੰ ਅੰਦਰ ਦੀ ਤ੍ਰਿਪਤੀ ਲਈ ਭੋਜਨ ਲੋੜੀਦਾ ਹੈ, ਉਹ ਆ ਕੇ ਇੱਥੇ ਕੀਰਤਨ ਸੁਣੇਗਾ। ਜਿਹਨੂੰ ਅੰਦਰ ਦੀ ਤ੍ਰਿਪਤੀ ਲਈ ਭੋਜਨ ਲੋੜੀਦਾ ਹੋਵੇਗਾ, ਉਹ ਆਣ ਕੇ ਕੀਰਤਨ ਸਰਵਣ ਕਰੇਗਾ, ਉਹਦੀ ਆਤਮਾ ਨੂੰ ਤ੍ਰਿਪਤੀ ਹੋਵੇਗੀ।
ਉਹਦੀ ਆਤਮਾ ਨੂੰ ਤ੍ਰਿਪਤੀ ਹੋਵੇਗੀ। ਜੇ ਕਿਸੇ ਨੂੰ ਰੋਟੀ ਨਹੀਂ ਨਸੀਬ ਹੁੰਦੀ, ਇੱਥੇ ਸ਼ਰਧਾ ਨਾਲ ਆਵੇਗਾ, ਇਸ ਧਰਤੀ ਤੇ ਆਵੇਗਾ, ਉਹਦੇ ਤਨ ਦੀ ਭੁੱਖ ਦੂਰ ਹੋਵੇਗੀ, ਰੂਹ ਨੂੰ ਵੀ ਖੁਰਾਕ ਮਿਲੇਗੀ ਤੇ ਤਨ ਨੂੰ ਵੀ ਖੁਰਾਕ ਮਿਲੇਗੀ। ਇਹ ਬਚਨ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਭਵਿੱਖਤ ਬਚਨ ਕੀਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਈ। ਅੱਜ ਵੀ ਪਿਆਰਿਓ, ਇੱਥੇ ਮਨ ਦੀ ਖੁਰਾਕ ਵੀ ਮਿਲਦੀ ਜੇ, ਤਨ ਦੀ ਖੁਰਾਕ ਵੀ ਮਿਲਦੀ ਹੈ। ਜਿਹੜਾ ਹਰਿਮੰਦਰ ਸਾਹਿਬ ਜੀ ਅੰਦਰ ਪ੍ਰਵੇਸ਼ ਹੋ ਕੇ ਬੈਠ ਕੇ ਭਾਵਨਾ ਨਾਲ ਕੀਰਤਨ ਸਰਵਣ ਕਰਦਾ ਹੈ, ਉਹਦੇ ਮਨ ਨੂੰ ਖੁਰਾਕ ਮਿਲਦੀ ਹੈ। ਜਿਹੜਾ ਲੰਗਰ ਸਾਹਿਬ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਦਾ ਹੈ, ਉਹਦੇ ਤਨ ਨੂੰ ਤ੍ਰਿਪਤੀ ਮਿਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ